ਬਿੰਦ ਝੱਟੇ ਆ ਕੇ ਵੇ ਤੂੰ ਮਿੱਠੀਆਂ ਮਾਰ ਕੇ, ਗੱਲਾਂ ਬਾਤਾਂ ਨਾਲ ਐਵੇਂ ਜੱਗ ਨੂੰ ਚਾਰ ਕੇ, ਅੱਗ ਤੇ ਬਰੂਦ ਆ ਕੇ ਸੁੱਟ ਗਿਆ, ਮੋਕੇ ਲੈ ਗਿਆ ਫੁੱਟ ਵਰਗੀ, ਫੁੱਟ ਵਰਗੀ। ਹਾਣੀਆਂ ਜੁੱਤੀ ਨਾ ਘੁੱਗੀ ਕੁੱਟ ਗਿਆ, ਮੋਕੇ ਲੈ ਗਿਆ ਫੁੱਟ ਵਰਗੀ।
ਪਲ ਪਲ ਬਿੰਦ ਝੱਟੇ ਕੱਪੜੇ ਝਾੜਦੀ, ਆਉਂਦੇ ਜਾਂਦੇ ਮਿੱਤਰਾਂ ਦਾ ਕਾਲਜਾ ਸਾੜਦੀ। ਬੈਠ ਗਈ ਚੁਬਾਰੇ ਜਦੋਂ ਚੜ੍ਹ ਕੇ ਨੀ ਪੱਟ ਲਿਆ ਖੁੰਬ ਵਰਗਾ, ਖੁੰਬ ਵਰਗਾ। ਹਾਨਣੇ ਨੈਣਾਂ ਦਾ ਟੂਣਾ ਕਰਕੇ ਨੀ ਪੱਟ ਲਿਆ ਖੁੰਬ ਵਰਗਾ।
ਨਿੱਤ ਕਾਹਤੋਂ ਆਣਤ ਪਾਉਂਦਾ ਵੇ?
ਤੇਰੇ ਦਿਲ ਵਿੱਚ ਕਿੱਡੀ ਭੁੱਲ ਕੁੜੇ।
ਕਿਉਂ ਮੂੰਹ ਕਾਲਾ ਕਰਵਾਉਂਦਾ ਵੇ?
ਕੱਲਾ ਨਾ ਸੌਂਦਾ ਫੁੱਲ ਕੁੜੇ।
ਕਿਵੇਂ ਹੋਊਗਾ ਨਬੇੜਾ, ਮਾਰੇ ਗੇੜੇ ਉੱਤੇ ਗੇੜਾ, ਤੈਨੂੰ ਰੋਕੂ ਦੱਸ ਕਿਹੜਾ? ਗੋਰੇ ਰੰਗ ਦੇ ਨਜ਼ਾਰੇ ਜੱਟ ਲੁੱਟ ਗਿਆ, ਮੋਕੇ ਲੈ ਗਿਆ ਫੁੱਟ ਵਰਗੀ, ਫੁੱਟ ਵਰਗੀ। ਹਾਣੀਆਂ ਜੁੱਤੀ ਨਾਲ ਘੁੱਗੀ ਕੁੱਟ ਗਿਆ, ਮੋਕੇ ਲੈ ਗਿਆ ਫੁੱਟ ਵਰਗੀ।
ਮੈਂ ਵਾਰੀ ਫਿਰਦਾ ਜਾਨ ਕੁੜੇ।
ਕਿਉਂ ਮਰਦਾ ਏ ਬਿਨ ਆਈ ਵੇ?
ਕੀ ਬਣਨਾ ਹੈ ਭਲਵਾਨ ਕੁੜੇ।
ਕਿਉਂ ਸਾਰੇ ਗੱਲ ਉਡਾਈ ਵੇ?
ਨੀ ਤੂੰ ਮਿੱਠਾ ਮਿੱਠਾ ਹੱਸ ਮੈਨੂੰ ਕਰ ਲਿਆ ਵਸ, ਹੁਣ ਜੀਵਾਂ ਕੇ ਨਾ ਦੱਸ ਮੈਨੂੰ, ਮਰਨਾ ਪਊਗਾ ਸੂਲੀ ਚੜ੍ਹ ਕੇ ਨੀ ਪੱਟ ਲਿਆ ਖੁੰਬ ਵਰਗਾ, ਖੁੰਬ ਵਰਗਾ। ਹਾਨਣੇ ਨੈਣਾਂ ਦਾ ਟੂਣਾ ਕਰਕੇ ਨੀ ਪੱਟ ਲਿਆ ਖੁੰਬ ਵਰਗਾ।
ਮੈਂ ਅੱਲ੍ਹੜ ਕੁੜੀ ਕੁਆਰੀ ਵੇ।
ਸੀਨੇ ਵਿੱਚ ਵੜ ਕੇ ਬਹਿ ਗਈ ਨੀ।
ਉੱਡਦੀ ਤੂੰ ਕਾਹਤੋਂ ਮਾਰੀ ਵੇ?
ਰੁੱਗ ਭਰ ਕੇ ਕਾਲਜਾ ਲੈ ਗਈ ਨੀ।
ਗੱਲ ਹੱਸ ਕੇ ਬਣਾਈ, ਪਿੱਛੇ ਆਪਣੇ ਤੂੰ ਲਾਈ ਵੇ, ਮੈਂ ਹੋ ਗਈ ਸੁਦਾਈ ਵੇ, ਫੜ ਕੇ ਬੇਸ਼ਰਮਾ ਕੁੱਟ ਗਿਆ, ਮੋਕੇ ਲੈ ਗਿਆ ਫੁੱਟ ਵਰਗੀ, ਫੁੱਟ ਵਰਗੀ। ਹਾਣੀਆਂ ਜੁੱਤੀ ਨਾ ਘੁੱਗੀ ਕੁੱਟ ਗਿਆ, ਮੋਕੇ ਲੈ ਗਿਆ ਫੁੱਟ ਵਰਗੀ।
ਲੱਕੜ ਨਾ ਲੋਹਾ ਤਰ ਜਾਂਦਾ।
ਕੀ ਸਿਰ ਵਿੱਚ ਪਾ ਗਿਆ ਮੇਰੇ ਵੇ?
ਛਿੜਕੇ ਤੋਂ ਆਸ਼ਿਕ ਮਰ ਜਾਂਦਾ।
ਬਸ ਹੋਈ ਚੰਦਰਿਆ ਤੇਰੇ ਵੇ।
ਨੀ ਤੂੰ ਬਣ ਗਈ ਭਰਿੰਡ, ਐ ਨੀ ਕਰਨਾ ਤੂੰ ਹਿੰਡ, ਆਖੇ ਸਿੱਲ ਵਾਲਾ ਪਿੰਡ ਸੀਤਾ ਬੈਠ ਗਿਆ ਕਾਲਜਾ ਫੜ ਕੇ ਨੀ ਪੱਟ ਲਿਆ ਖੁੰਬ ਵਰਗਾ, ਖੁੰਬ ਵਰਗਾ। ਹਾਨਣੇ ਨੈਣਾਂ ਦਾ ਟੂਣਾ ਕਰਕੇ ਨੀ ਪੱਟ ਲਿਆ ਖੁੰਬ ਵਰਗਾ।